Sartaj न्यूज़ चैनल देखने वाले सभी दर्शकों का स्वागत है। बठिंडा सिविल अस्पताल पुलिस चौकी पर कुछ लोगों ने हमला कर शीशा तोड़ दिया और पुलिसकर्मी भी घायल हो गए। पुलिस ने मामला दर्ज कर आगे की कार्यवाही शुरू कर दी है। एएसआई अमृतपाल सिंह ने बताया कि गांव रति मेहता में झगड़ा हुआ था, जिसमें एक घायल महिला और एक पुरुष इलाज के लिए सुबह करीब 10 बजे सिविल अस्पताल में दाखिल हुए थे। पीछे दूसरा पक्ष भी आ गया। उन्होंने पीड़ितों और उनके उत्तराधिकारियों के साथ मारपीट शुरू कर दी। जब अस्पताल स्टाफ ने रोकना चाहा तो उनके साथ भी मारपीट की गई। जब हमारे कर्मचारी उन्हें हटाने लगे तो उन्होंने कर्मचारियों पर भी हमला कर दिया और थप्पड़ मारे। इसके बाद आरोपियों ने अस्पताल की खिड़कियां तोड़कर नुकसान पहुंचाया। आरोपियों की गाड़ी को पुलिस ने कब्जे में ले लिया है, जबकि आरोपी फरार हो गए हैं। पुलिस मामला दर्ज कर आगे की कार्यवाही कर रही है। पीड़ित महिला ने बताया कि मैं हर दिन अपने काम के सिलसिले में बठिंडा आती हूं। ये कुछ लोग मेरा पीछा करके मुझे परेशान करते हैं। जब उन्हें रोका गया तो वे रात में हमारे घर आए और हम पर हमला कर दिया। जब हमें घायल अवस्था में बठिंडा अस्पताल लाया गया तो यहाँ भी वे आ गए और हमारे साथ मारपीट करने लगे। जब अस्पताल के कर्मचारियों और पुलिस ने उन्हें रोकने की कोशिश की तो उन्होंने कर्मचारियों और पुलिस के साथ मारपीट की और पुलिस चौकी को नुकसान पहुंचाया। आइए देखते हैं बठिंडा से सरोवर राय खाना की विशेष रिपोर्ट।
ਮੇਰਾ ਨਾਮ ਲਵਪ੍ਰੀਤ ਕੌਰ।
ਕਿਹੜਾ ਪਿੰਡ ਹੈ ਜੀ?
ਮਹਿਤਾ ਜੀ।
ਕੀ ਗੱਲ ਕੀ ਹੋਈ ਹੈ?
ਸਰ, ਕੋਈ ਗੱਲ ਨਹੀਂ ਹੋਈ ਜੀ। ਸਰ, ਪਿੰਡ ਦੀ ਮੰਡੀਰ ਸੀਗੀ ਜੀ ਤੇ ਮੇਰੇ ਮਗਰ ਆਉਂਦੀ ਸੀ। ਸਰ, ਮੈਂ ਇੱਥੇ ਬਠਿੰਡੇ ਕੰਮ ਕਰਦੀ ਹਾਂ ਜੀ ਤੇ ਮੇਰੇ ਰੋਜ਼ਾਨਾ ਮਗਰ ਆਉਂਦੇ ਸੀਗੇ। ਜਦੋਂ ਵੀ ਮੈਂ ਬੱਸ ਚੜ੍ਹਦੀ ਸੀਗੀ ਤੇ ਜਦੋਂ ਵੀ ਮੈਂ ਪਿੰਡ ਤੋਂ ਵਾਪਸ ਜਾਂਦੀ ਸੀ, ਉਦੋਂ ਵੀ ਮੇਰੇ ਮਗਰ ਆਉਂਦੇ ਸੀ ਸਰ। ਤੇ ਸਰ, ਜਦੋਂ ਮੈਂ ਸ਼ਾਮ ਨੂੰ ਕੱਲ ਕੰਮ ਤੋਂ ਘਰੇ ਵਾਪਸ ਗਈ ਤਾਂ ਮੈਂ ਸਫਾਈ ਕਰੀ ਜਾਂਦੀ ਸੀ ਘਰ ਦੀ ਤੇ ਸਰ, ਸਾਡੇ ਬੋਤਲਾਂ ਵਗੈਰਾ ਪਈਆਂ ਸੀ, ਜੋ ਆਪਣੇ ਘਰ ਦੇ ਵਿੱਚ ਕੋਈ ਲਿਫਾਫੇ ਵਗੈਰਾ ਹੁੰਦੇ, ਉਹ ਮੈਂ ਬਾਹਰ ਉਹਨਾਂ ਨੂੰ ਅੱਗ ਲਾ ਰਹੀ ਸੀਗੀ ਤੇ ਸਰ, ਉਹਨਾਂ ਨੇ ਇੱਕ ਫਰੂਟੀ ਹੁੰਦੀ ਹੈ ਜੋ ਪੀਣ ਵਾਲੀ, ਉਹ ਪੀ ਰਹੇ ਸੀ। ਤਿੰਨ ਚਾਰ ਮੁੰਡੇ ਸੀਗੇ ਤੇ ਉਹਨਾਂ ਨੇ ਫਰੂਟੀ ਪੀ ਕੇ ਮੇਰੇ ਪੈਰਾਂ ਦੇ ਵਿੱਚ ਜਾਣ ਕੇ ਮਾਰੀ ਹੈ ਸਰ। ਉਹ ਬਹੁਤ ਟਾਈਮ ਦੇ ਮੇਰੇ ਨਾਲ ਛੇੜਛਾਨੀਆਂ ਕਰਦੇ ਸੀਗੇ ਤੇ ਸਰ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਮੇਰੇ ਨਾਲ ਇਦਾਂ ਕਿਉਂ ਕਰਦੇ ਆ? ਤੇ ਸਰ, ਉਹਨਾਂ ਨੇ ਮੈਨੂੰ ਗਾਲ ਕੱਢੀ ਤੇ ਇੰਨੇ 'ਚ ਹੀ ਬਹਿਸਬਾਜ਼ੀ ਹੋ ਗਈ ਸਰ ਉਹਨਾਂ ਨੇ। ਤੇ ਮੁੜ ਕੇ 10 ਵਜੇ ਆ ਕੇ ਸਾਡੇ ਸਾਹਮਣੇ ਗਵਾਂਢੀਆਂ ਦਾ ਮੁੰਡਾ ਗਾ ਬੱਗੀ, ਤੇ ਉਹਨੇ ਆ ਕੇ ਸਾਡਾ ਬਾਹਰ ਖਲਾਇਆ ਗਾ ਤੇ ਉਹ ਮੈਨੂੰ ਕਹਿੰਦਾ ਵੀ ਕੀ ਗੱਲ ਹੋ ਗਈ ਸੀ? ਮੈਂ ਕਿਹਾ ਕੁਛ ਨਹੀਂ, ਨਾਰਮਲ ਗੱਲ ਹੋਈ ਸੀਗੀ। ਤੇ ਸਰ, ਉਹ ਕਾਫੀ ਜਾਣੇ ਸੀਗੇ, 30-35 ਜਾਣੇ ਸੀ ਸਰ। ਉਹਨਾਂ ਨੇ ਸਾਨੂੰ ਘਰੇ ਆ ਕੇ ਸਾਡੇ ਤੇ ਹਮਲਾ ਹੀ ਕਰ ਸਭ, ਮਤਲਬ ਸਾਨੂੰ ਸਾਰੇ ਆ ਕੇ ਕੁੱਟਣ ਪੈ ਗਏ ਸਰ।
ਫਿਰ ਇੱਥੇ ਕੀ ਹੋਇਆ ਹਸਪਤਾਲ ਦੇ ਵਿੱਚ?
ਸਰ, ਇੱਥੇ ਜਦੋਂ ਸਾਨੂੰ ਮੇਰੇ ਚਾਚਾ ਜੀ ਹੈਗੇ ਤੇ ਇੱਕ ਸਾਡੇ ਘਰਾਂ ਦਾ ਹੋਰ ਮੁੰਡਾ ਸੀ, ਇਹ ਸਾਨੂੰ ਇੱਥੇ ਸਿਰਫ ਓਨਲੀ ਮੈਡੀਸਨ ਦਵਾਉਣਾ ਇੱਥੇ ਐਡਮਿਟ ਕਰਨ ਆਏ ਸੀ ਵੀ ਚਲੋ ਇਹਨਾਂ ਨੂੰ ਦਵਾਈ ਤਾਂ ਦਵਾਉਣੀ ਪਊਗੀ।
ਕਿੰਨੇ ਕੁ ਵਜੇ?
ਸਰ, ਅਸੀਂ ਕਰੀਬ 10:30, 10:30 ਦੇ ਕਰੀਬ ਆ ਗਏ ਸੀ, ਬਹੁਤ ਜਲਦੀ ਆ ਗਏ ਸੀ ਕਿਉਂਕਿ ਸਾਡੀ ਹਾਲਤ ਹੀ ਕੁਛ ਗੰਭੀਰ ਸੀਗੀ। ਤੇ ਸਰ, ਇਹਨਾਂ ਨੇ ਮੁੜ ਕੇ ਜਦੋਂ ਸਾਡਾ ਟ੍ਰੀਟਮੈਂਟ ਚੱਲ ਰਿਹਾ ਸੀਗਾ ਤਾਂ ਉਹ ਸਾਡੀ ਐਂਟੀ ਪਾਰਟੀ ਵੀ ਆ ਗਈ ਸਰ, ਉਹ ਮੰਗਰੀ ਆ ਰਹੇ ਸੀਗੇ ਸਰ, ਉਹਨਾਂ ਨੇ ਪਿੱਛਾ ਕਰ ਲਿਆ ਤੇ ਸਰ ਇਹਨਾਂ ਤੇ ਵੀ ਇਹਨਾਂ ਨੂੰ ਕਹਿਣ ਲੱਗ ਗਏ ਵੀ ਤੁਸੀਂ ਕਿਉਂ ਲਿਆਂਦਾ ਇਹਨਾਂ ਨੂੰ, ਐਡਮਿਟ ਕਿਉਂ ਕੀਤਾ। ਤਾਂ ਇਹਨਾਂ ਨੂੰ ਵੀ ਸਰ ਇਹਨਾਂ ਤੇ ਵੀ ਮਤਲਬ ਮਾਰਨ ਪਿੱਟਣ ਲੱਗ ਗਏ ਇਹਨਾਂ ਨੂੰ ਵੀ। ਤੇ ਸਰ ਡਾਕਟਰਾਂ ਨੂੰ ਵੀ ਉਹਨਾਂ ਨੇ ਕਿਹਾ ਗਾ, ਵੀ ਡਾਕਟਰਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਵੀ ਇੱਥੇ ਸ਼ੋਰ ਸ਼ਰਾਬਾ ਜਾਂ ਲੜਾਈ ਪੜਾਈ ਨਾ ਕਰੋ, ਤੇ ਸਰ ਸਟਾਫ ਦੇ ਵੀ ਉਹਨਾਂ ਨੇ ਗਲ 'ਚ ਹੱਥ ਪਾਏ ਆ ਸਰ।
ਪੁਲਿਸ ਨਾਲ ਵੀ ਹੋਇਆ, ਪੁਲਿਸ ਚੌਂਕੀ?
ਹਾਂਜੀ, ਜਦੋਂ ਹੈਲਪ ਕਰਨ ਲਈ ਆਏ ਸਾਰੇ ਪੁਲਿਸ ਮੁਲਾਜ਼ਮ ਤੇ ਸਾਰੇ ਇਹਨਾਂ ਨਾਲ ਵੀ ਕਾਫੀ ਉਹਨਾਂ ਨੇ ਹੱਥਾਪਾਈ ਕੀਤੀ ਹੈ ਜੀ। ਸਰ।
ਸ਼ੀਸ਼ੇ ਵੀ ਤੋੜੇ ਚੌਂਕੀ ਦੇ?
ਹਾਂਜੀ, ਚੌਂਕੀ ਦੇ ਸ਼ੀਸ਼ੇ ਵੀ ਤੋੜੇ ਆ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਏਐਸਆਈ ਅੰਮ੍ਰਿਤਪਾਲ ਸਿੰਘ ਹੈ।
ਨਹੀਂ, ਕੀ ਮਾਮਲਾ ਹੋਇਆ ਰਾਤ ਤੁਸੀਂ?
ਇਹ ਰਾਤ ਅਸੀਂ ਡਿਊਟੀ ਤੇ ਸੀ, ਮੈਂ ਤੇ ਕਾਂਸਟੇਬਲ ਕੁਲਵਿੰਦਰ ਸਿੰਘ। ਪਹਿਲਾਂ ਵੀ ਇੱਥੇ ਕੁਝ ਐਕਸੀਡੈਂਟ ਵਗੈਰਾ ਆਈ ਗਏ ਤੇ ਮੈਂ ਰੋਟੀ ਖਾਣ ਵੱਲੋਂ ਲੇਟ ਹੋ ਗਿਆ। ਮੈਂ 10:30 ਪੌਣੇ 11 ਵਜੇ ਇੱਥੋਂ ਰੋਟੀ ਖਾਣ ਵਾਸਤੇ ਚਲਾ ਗਿਆ ਵੀ ਚਲੋ ਰੇਲਵੇ ਸਟੇਸ਼ਨ ਤੇ ਰੋਟੀ ਖਾਏ ਆਉਂਦੇ ਹਾਂ। ਮੈਂ ਰੋਟੀ ਖਾਣ ਅਜੇ ਗਿਆ ਹੀ ਸੀਗਾ ਤੇ ਥੋੜੇ ਚਿਰ ਬਾਅਦ ਇਹ ਆਪਣਾ ਮਗਰੋਂ ਮਹਿਤੇ ਤੋਂ ਦੋ ਲੜਾਈਆਂ ਹੋਈਆਂ ਸੀ ਆਪਸ ਵਿੱਚ। ਇਹ ਆਏ ਸੀਗੇ, ਇੱਕ ਪਹਿਲਾਂ ਪਾਰਟੀ ਆ ਗਈ, ਉਹਦੇ ਨਾਲ ਇੱਕ ਲੇਡੀ ਤੇ ਇੱਕ ਜੈਂਟ ਸੀਗਾ, ਤੇ ਉਹਨਾਂ ਨੂੰ ਜਿਹੜੇ ਬੰਦੇ ਲੈ ਕੇ ਆਏ ਸੀ ਦੂਜੀ ਪਾਰਟੀ ਮਗਰ ਆ ਗਈ। ਉਹਦੇ ਚੋਂ ਗੁਰਪ੍ਰੀਤ ਸਿੰਘ ਤੇ ਬੱਗੀ ਵਗੈਰਾ ਹੈਗੇ ਆ, ਉਹ ਆ ਗਏ ਤੇ ਉਹਨਾਂ ਨੇ ਆ ਕੇ ਉਹਨਾਂ ਨਾਲ ਬਹਿਸਬਾਜ਼ੀ ਕਰਨ ਲੱਗ ਗਏ ਜਿਹੜੇ ਬੰਦੇ ਉਹਨਾਂ ਨੂੰ ਲੈ ਕੇ ਆਏ ਸੀਗੇ ਲੇਡੀਜ਼ ਨੂੰ, ਤੇ ਉਹਨਾਂ ਨਾਲ ਥੱਪੜ ਮੁੱਕੀ ਵੀ ਕਰਤੇ। ਉੱਥੇ ਸਟਾਫ ਨੇ ਜਦੋਂ ਉਹ ਕੀਤਾ ਤੇ ਸਟਾਫ ਦੇ ਵੀ ਥੱਪੜ ਮਾਰੇ ਉਹਨਾਂ ਨੇ। ਉਸ ਤੋਂ ਬਾਅਦ ਉਹਨਾਂ ਨੇ ਚੌਂਕੀ 'ਚ ਇਨਫੋਰਮੇਸ਼ਨ ਦਿੱਤੀ। ਕੁਲਵਿੰਦਰ ਉੱਥੇ ਗਿਆ ਤਾਂ ਕੁਲਵਿੰਦਰ ਬਰਿਆ ਬਰੂਕ ਉੱਥੋਂ ਉਹਨਾਂ ਨੂੰ ਅੱਡ ਕਰਨ ਦੀ ਕੋਸ਼ਿਸ਼ ਕਰਦਾ ਸੀ ਵੀ ਦੋਨੇ ਪਾਰਟੀਆਂ ਨੂੰ ਅਲੱਗ-ਅਲੱਗ ਕਰ ਦਈਏ, ਤੇ ਇੱਥੇ ਆ ਕੇ ਕੁਲਵਿੰਦਰ ਦੇ ਗਲ ਪਏ। ਕੁਲਵਿੰਦਰ ਨੇ ਮੈਨੂੰ ਫੋਨ ਕੀਤਾ, ਇੰਚਾਰਜ ਨੂੰ ਫੋਨ ਕੀਤਾ, ਪੀਸੀਆਰ ਆ ਗਈ। ਅਸੀਂ ਆਏ ਮੌਕੇ ਤੇ, ਬੜੀ ਮੁਸ਼ਕਲ ਨਾਲ ਅਸੀਂ ਉਹਨਾਂ ਨੂੰ ਉਹ ਕੀਤਾ ਤੇ ਉਹ ਮੌਕੇ ਤੋਂ ਭੱਜ ਗਏ ਬੰਦੇ।
ਚੌਂਕੀ ਦੇ ਸ਼ੀਸ਼ੇ ਭੰਨੇ ਆ?
ਹਾਂ, ਸਾਡੀ ਚੌਂਕੀ ਦੇ ਸ਼ੀਸ਼ੇ ਵੀ ਭੰਨ ਤੇ ਸਾਡੇ ਕੁਲਵਿੰਦਰ ਦੇ ਵੀ ਕਾਫੀ ਮਾਰ ਕੇ ਤੇ ਜਿਹੜਾ ਸਿਕਿਉਰਿਟੀ ਗਾਰਡ ਆ ਉਹਦੇ ਵੀ ਮਾਰੇ, ਵਰਦੀਆਂ ਬੁਰਦੀਆਂ ਵੀ ਪਾੜ ਗਏ।
ਤੁਹਾਡੇ ਵੀ ਸੱਟਾਂ ਲੱਗੀਆਂ ਨੇ?
ਹਾਂ, ਛੱਡਾ ਛਡਾਈ ਦੇ ਵਿੱਚ ਉਹ ਹੋ ਗਿਆ।
ਤੁਹਾਡੇ ਹੱਥ ਤੇ ਲੱਗੀ ਸੱਟ ਕੋਈ?
ਹਾਂ, ਮੇਰੇ ਹੱਥ ਤੇ ਲੱਗੀ ਹੈ ਛੱਡਾ ਛਡਾਈ ਦੇ ਵਿੱਚ।
ਪੁਲਿਸ ਮੁਲਾਜ਼ਮ ਵੀ ਲੱਗੀ?
ਹਾਂ, ਪੁਲਿਸ ਮੁਲਾਜ਼ਮ ਦੇ ਕਾਫੀ ਲੱਗੀ, ਹੱਥ ਤੇ ਵੱਜੀ ਉਹਦੇ ਕੁਲਵਿੰਦਰ।
ਅਫਸਰਾਂ ਨੂੰ ਕਰਤਾ ਤੁਸੀਂ ਸੂਚਿਤ?
ਹਾਂ, ਅਫਸਰ ਨੂੰ ਸੂਚਿਤ ਕਰਤਾ, ਕੰਟਰੋਲ ਰੂਮ ਰਾਹੀਂ ਮੌਕੇ ਤੇ ਆ ਗਏ ਸੀਗੇ ਅਫਸਰ ਵੀ, ਪਰ ਉਹ ਬੰਦੇ ਮੌਕੇ ਤੋਂ ਭੱਜ ਗਏ।
ਕਿੰਨੇ ਕੁ ਬੰਦੇ ਸੀ ਉਹ?
ਬੰਦੇ ਇੱਥੇ ਤਾਂ 15-20 ਸੀਗੇ, ਉਹਨਾਂ ਚੋਂ ਜ਼ਿਆਦਾ ਸਰਗਰਮ ਸੀਗੇ ਜਿਹੜੇ 10 ਕੁ ਬੰਦੇ ਸੀ।
ਕੀ ਉਹਨਾਂ ਕੋਲ ਹਥਿਆਰ ਸੀ?
ਨਹੀਂ, ਹਥਿਆਰ ਗੱਡੀ 'ਚ ਤਾਂ ਭਾਵੇਂ ਹੁਣ ਉਹਨਾਂ ਦੀ ਕ੍ਰੈਡਿਟਸ ਗੱਡੀ ਖੜੀ ਹੈ ਇੱਥੇ, ਉਹ ਅਸੀਂ ਕਬਜ਼ੇ 'ਚ ਲੈ ਲਈ ਤੇ ਬਾਕੀ ਹਜੇ ਪੜਤਾਲ ਚੱਲ ਰਹੀ ਹੈ, ਬੰਦੇ ਭੱਜੇ ਹੋਏ ਆ।
ਕਾਰਵਾਈ ਫਿਰ ਕੀ ਹੋਊਗੀ ਅੱਗੇ?
ਕਾਰਵਾਈ ਮੁਕੱਦਮਾ ਦਰਜ ਹੋ ਗਿਆ ਜੀ ਉਹਨਾਂ 'ਤੇ।
खबरों में बस इतना ही। फिर मिलते हैं ऐसी ही किसी बड़ी खबर के साथ। जब तक के लिए आप सभी को हमारा नमस्कार।